ਧਾਰੀਵਾਲ ਥਾਣੇ ਦੀ ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਮੋਬਾਈਲ ਦੀ ਦੁਕਾਨ ਦੀ ਕੰਧ ਪਾੜ ਕੇ ਅੰਦਰੋਂ ਮੋਬਾਈਲ ਅਤੇ ਅਸੈਸਰੀ ਚੋਰੀ ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਚੋਰੀ ਦੀ ਗ੍ਰਿਫਤਾਰੀ ਸੀਸੀਟੀਵੀ ਫੁਟੇਜ ਉੱਤੇ ਆਲੇ ਦੁਆਲੇ ਦੇ ਲੋਕਾਂ ਕੋਲੋਂ ਕੀਤੀ ਗਈ ਪੁੱਛਗਿੱਛ ਤੋਂ ਬਾਅਦ ਚੋਰ ਬਾਰੇ ਲਏ ਗਏ ਵੇਰਵੇ ਦੇ ਆਧਾਰ ਤੇ ਹੋਈ ਹੈ। ਹਾਲਾਂਕਿ ਵੀਹ ਵਰਿਆਂ ਦੇ ਨੌਜਵਾਨ ਅ, ਚੋਰ ਦੀ ਇਹ ਪਹਿਲੀ ਚੋਰੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਤੇ ਪੁਲਿਸ ਅਨੁਸਾਰ ਚੋਰ ਨੇ ਦੱਸਿਆ ਹੈ ਕਿ ਉਸਨੇ ਪਹਿਲੀ ਵਾਰ ਆਪਣੀ ਮਾਂ ਦੀ ਬਿਮਾਰੀ ਦਾ ਇਲਾਜ ਕਰਾਉਣ ਦੇ ਲਈ ਇਹ ਚੋਰੀ ਕੀਤੀ ਹੈ ਤੇ ਪੁਲਿਸ ਨੇ ਚੋਰੀ ਦੇ ਅ, ਸਤਾਈ ਮੋਬਾਈਲ ਅਤੇ ਇੱਕ ਸਪੀਕਰ ਵੀ ਚੋਰ ਕੋਲੋਂ ਬਰਾਮਦ ਕੀਤਾ ਹੈ, ਜਦਕਿ ਬਾਕੀ ਸਮਾਨ ਬਾਰੇ ਪੁੱਛਗਿੱਛ ਜਾਰੀ ਹੈ। ਤੇ ਉੱਥੇ ਹੀ ਦੁਕਾਨ ਦੇ ਮਾਲਕ ਗੌਰਵ ਲੂਥਰਾ ਨੇ ਦੱਸਿਆ ਹੈ ਕਿ ਉਸ ਦੀ ਮੋਬਾਈਲ ਰਿਪੇਅਰ ਦੀ ਦੁਕਾਨ ਧਾਰੀਵਾਲ ਦੀ ਨਹਿਰ ਕਿਨਾਰੇ ਹੈ ਤੇ ਪਰਸੋਂ ਸਵੇਰੇ ਜਦੋਂ ਉਹ ਦੁਕਾਨ ਤੇ ਆਇਆ ਤਾਂ ਉਸਨੇ ਦੇਖਿਆ ਕਿ ਦੁਕਾਨ ਦੇ ਅੰਦਰ ਚੋਰੀ ਹੋ ਚੁੱਕੀ ਹੈ ਤੇ ਰਿਪੇਅਰ ਕਰਨ ਦੇ ਲਈ ਆਏ ਅ, ਮਹਿੰਗੇ ਮੋਬਾਈਲ ਅਤੇ ਮੋਬਾਈਲ ਅਸੈਸਰੀਜ਼ ਦੇ ਨਾਲ ਹੋਰ ਵੀ ਕੀਮਤੀ ਸਮਾਨ ਅਤੇ ਔਜ਼ਾਰ ਜਿਹੜੇ ਨੇ ਉਹ ਚੋਰੀ ਹੋ ਚੁੱਕੇ ਨੇ। ਤੇ ਉੱਥੇ ਹੀ ਚੋਰ ਨੇ ਦੁਕਾਨ ਦੇ ਅੰਦਰ ਕੈਮਰੇ ਤੋੜਨ ਦੀ ਵੀ ਜਿਹੜੀ ਹੈ ਉਹ ਪੁਰਜ਼ੋਰ ਕੋਸ਼ਿਸ਼ ਕੀਤੀ ਗਈ ਉਸ ਦੇ ਵੱਲੋਂ, ਪਰ ਤਸਵੀਰ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਦੀ ਸ਼ਿਕਾਇਤ ਉਸਨੇ ਧਾਰੀਵਾਲ ਥਾਣੇ ਦੇ ਪੁਲਿਸ ਨੂੰ ਜਿਹੜੀ ਹੈ ਉਹ ਦਿੱਤੀ। ਤੇ ਉੱਥੇ ਹੀ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਹੈ ਕਿ ਸੀਸੀਟੀਵੀ ਫੁਟੇਜ ਅਤੇ ਆਸ-ਪਾਸ ਦੇ ਲੋਕਾਂ ਤੋਂ ਚੋਰ ਬਾਰੇ ਜਦੋਂ ਅ, ਵੇਰਵੇ ਦੇ ਆਧਾਰ ਤੇ ਅ, ਪਹਿਚਾਣ ਜਿਹੜੀ ਹੈ ਉਹ ਉਹਨਾਂ ਦੇ ਮਦਦ ਦੇ ਨਾਲ ਕੀਤੀ ਗਈ ਹੈ। ਤੇ ਅਜੇ ਨਾਮ ਤੇ ਅ, ਦੱਸ ਦਈਏ ਨੌਜਵਾਨ ਦੀ, ਇਸ ਚੋਰ ਦੀ ਜੇਕਰ ਗੱਲ ਕਰੀਏ ਤਾਂ ਵੀਹ ਸਾਲਾਂ ਦਾ ਹੀ ਨੌਜਵਾਨ ਇਹ ਦੱਸਿਆ ਜਾ ਰਿਹਾ ਹੈ ਤੇ ਲੁਧਿਆਣਾ ਅ, ਵਿਖੇ ਜਿਹੜਾ ਹੈ ਮੁਹੱਲਾ ਧਾਰੀਵਾਲ ਵਿਖੇ ਰਹਿਣ ਵਾਲੇ ਨੌਜਵਾਨ ਨੂੰ ਸਤਾਈ ਮੋਬਾਈਲ ਅਤੇ ਇੱਕ ਸਪੀਕਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਦੇ ਖਿਲਾਫ ਚੋਰੀ ਦਾ ਪਹਿਲਾਂ ਕੋਈ ਮਾਮਲਾ ਜਿਹੜਾ ਹੈ ਉਹ ਦਰਜ ਨਹੀਂ ਹੈ ਅਤੇ ਉਸਨੇ ਅ, ਕਹਿਣ ਦੇ ਮੁਤਾਬਿਕ ਜਿਹੜਾ ਹੈ ਉਹ ਚੋਰੀ ਘਰ ਦੀ ਮਜਬੂਰੀ ਅਤੇ ਆਪਣੀ ਮਾਂ ਦੀ ਬਿਮਾਰੀ ਦੇ ਇਲਾਜ ਦੇ ਲਈ ਕੀਤੀ ਸੀ। ਤੇ ਹੋਰ ਕੀ ਕੀ ਜਾਣਕਾਰੀ ਇਸ ਮੌਕੇ ਤੇ ਅ, ਦੁਕਾਨ ਦੇ ਮਾਲਕ ਨੇ ਕੀਤੀ ਹੈ ਤੇ ਪੁਲਿਸ ਇਨਵੈਸਟੀਗੇਸ਼ਨ ਆਫੀਸਰ ਨੇ ਕੀਤੀ ਹੈ, ਦੇਖ ਲੈਂਦੇ ਹਾਂ ਇਹ ਪੂਰੀ ਖਬਰ।
ਅ, ਸਰ, ਮੇਰਾ ਨਾਮ ਜੀ ਗੌਰਵ ਲੂਥਰਾ ਹੈ ਔਰ ਮੇਰੀ ਦੁਕਾਨ ਜਿਹੜੀ ਨਹਿਰ ਦੇ ਉੱਪਰ ਹੀ ਹੈ, ਗੌਰਵ ਮੋਬਾਈਲ ਰਿਪੇਅਰ ਦੇ ਨਾਮ ਤੇ। ਔਰ ਪਰਸੋਂ ਜਦੋਂ ਰਾ- ਸਵੇਰੇ ਮੈਂ ਦੁਕਾਨ ਸਾਢੇ ਦਸ ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਉਹ ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ ਐਲ ਸੀ ਡੀ ਤੋੜਤੀ, ਏਸੀ ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ, ਉਹ ਵੀ ਉਹ ਨਾਲ ਆਪਣੇ ਲੈ ਗਿਆ ਔਰ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ। ਮੈਂ ਸੀਸੀਟੀਵੀ ਕੈਮਰੇ ਲਗਾਏ ਆ। ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ ਸੀਸੀਟੀਵੀ ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ। ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ ਹੈ। ਇਹਦੀ ਕੰਪਲੇਂਟ ਕੀਤੀ, ਉਹਨਾਂ ਨੂੰ ਦੱਸਿਆ ਸਾਰੀ ਗੱਲਬਾਤ। ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਵੀ ਜੋ ਸਾਡਾ ਬਣਦਾ ਸਾਨੂੰ ਵਾਪਸ ਕੀਤਾ ਜਾਵੇ।
ਅਹ ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ, ਤੇ ਉਹ ਉਹਨਾਂ ਤੇ ਜਿਹੜੀ ਕਾਰਵਾਈ ਕਰਦੇ ਆ, ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਸਾਨੂੰ ਅਠਾਈ ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ।
ਕਦੋਂ ਚੋਰੀ ਕੀਤੀ ਸੀ ਔਰ ਬਹੁਤ ਜਲਦੀ ਫੜ ਲਿਆ ਗਿਆ
ਹਾਂਜੀ ਹਾਂਜੀ ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ।
ਹੈ? ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂ ਟੈਕਨੀਕਲ ਕੋਈ?
ਹਾਂਜੀ, ਸੀਸੀਟੀਵੀ ਫੁਟੇਜ ਦਾ ਅ, ਅ, ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ, ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਹੈ।
ਕੀ ਪੁੱਛਗਿੱਛ ਹੋਈ ਹੈ ਤੇ ਕੀ ਅਹ, ਮੰਨਿਆ ਕਿ ਕਿਉਂ ਚੋਰੀ ਕਰਦਾ ਹੈ? ਪਹਿਲੇ ਵੀ ਕੀਤੀ ਕੋਈ ਚੋਰੀ ਇਹਨੇ?
ਨਹੀਂ, ਪਹਿਲਾਂ ਤਾਂ ਕੋਈ ਐਫ I R ਦਰਜ ਨਹੀਂ ਹੈਗੀ। ਇਹ ਦੱਸ ਰਿਹਾ ਕਿ ਘਰ ਦੀ ਕੋਈ ਇਹਨੂੰ ਸੀਗੀ, ਕੋਈ ਜ਼ਰੂਰਤ ਸੀਗੀ ਕੋਈ, ਤੇ ਉਹਦੇ ਉਹਦੇ ਕਰਕੇ ਇਹਨੇ ਚੋਰੀ ਕੀਤੀ ਹੈ।
ਕਿੱਦਾਂ ਦੀ ਜ਼ਰੂਰਤ ਦੱਸ ਰਿਹਾ?
ਇਹ ਤੇ ਔਰ ਆਪਣੇ ਉਹਨੇ ਇਹੀ ਦੱਸਿਆ, ਮੇਰੀ ਮਾਂ ਬਿਮਾਰ ਸੀਗੀ ਤੇ।
ਕਿੰਨੀ ਕੁ ਏਜ ਹੈ ਲੜਕੇ ਦੀ?
ਲੜਕੇ ਦੀ ਏਜ ਥੋੜ੍ਹੀ ਵੀਹ ਕੁ ਸਾਲ ਦੀ ਹੈ।